ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਹੋਣ ਸਮੇਂ ਜਦੋਂ ਦਾਈ ਦੌਲਤਾਂ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਉਹਨਾਂ ਦੇ ਘਰੇ ਜਿਹੜਾ ਬੱਚਾ ਪੈਦਾ ਹੋਇਆ ਹੈ, ਇਹ ਅਨੋਖਾ ਬਾਲਕ ਆ। ਮੈਂ ਬਹੁਤ ਬੱਚਿਆਂ ਦੇ ਜਨਮ ਸਮੇਂ ਸੇਵਾ ਕੀਤੀ ਆ, ਦੁਨੀਆ ਦੇ ਬੱਚੇ ਰੋਂਦੇ ਹੀ ਆਉਂਦੇ ਆ, ਇਹ ਪਹਿਲਾ ਬਾਲਕ ਸੀ ਜਿਹੜਾ ਕਿ ਮੁਸਕਰਾਹਟ ਲੈ ਕੇ, ਹਾਸੇ ਲੈ ਕੇ ਪੈਦਾ ਹੋਇਆ ਹੈ। ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ। ਦਾਈ ਨੇ ਇਹ ਵੀ ਦੱਸਿਆ ਕਿ ਬੱਚੇ ਦੇ ਜਨਮ ਸਮੇਂ ਕਮਰੇ ਵਿੱਚ ਇੰਨਾ ਚਾਨਣ ਹੋ ਗਿਆ, ਇੰਨਾ ਪ੍ਰਕਾਸ਼ ਹੋ ਗਿਆ, ਜਗਦੇ ਹੋਏ ਦੀਵਿਆਂ ਦੀ ਲੋ ਵੀ ਮੱਧਮ ਪੈ ਗਈ ਆ। ਇੰਨਾ ਹੀ ਨਹੀਂ, ਇਹ ਕੁਝ ਖੁਸ਼ੀ ਭਰੀਆਂ ਬਿਸਮਾਦਮਈ ਆਵਾਜ਼ਾਂ ਬਾਲਕ ਨੂੰ ਜੀ ਆਇਆਂ ਕਹਿੰਦੀਆਂ ਸੁਣੀਆਂ ਗਈਆਂ ਨੇ। ਮਹਿਤਾ ਕਾਲੂ ਜੀ ਨੇ ਆਖਿਆ, ਦਾਈ ਦੌਲਤਾਂ, ਲੈ ਆਪਣੀ ਤੂੰ ਸੇਵਾ ਲੈ ਜਾ, ਭੇਟਾ ਲੈ ਜਾ, ਬਸਤਰ ਲੈ ਜਾ, ਮਾਇਆ ਲੈ ਜਾ। ਉਹ ਕਹਿਣ ਲੱਗੀ, ਮੈਨੂੰ ਕੁਝ ਨਹੀਂ ਚਾਹੀਦਾ, ਤੁਹਾਡੇ ਬੱਚੇ ਦੇ ਦਰਸ਼ਨ ਕਰਕੇ ਮੈਨੂੰ ਰੱਜ ਆ ਗਿਆ, ਭੁੱਖਾਂ ਉਤਰ ਗਈਆਂ ਮੇਰੀਆਂ ਸਾਰੀਆਂ ਅੱਜ।